ਖਬਰ ਦਾ ਅਸੀਂ ਜ਼ਿਕਰ ਕਰ ਰਹੇ ਹਾਂ, ਗਿਆਨੀ ਰਘਬੀਰ ਸਿੰਘ ਦਾ ਵੱਡਾ ਬਿਆਨ, ਪਹਿਲੀ ਸਟੇਟਮੈਂਟ ਸਾਹਮਣੇ ਆਈ ਹੈ। ਕੱਲ ਹੀ ਬੀਤੇ ਕੱਲ ਹੀ ਅੰਤਰਿਮ ਕਮੇਟੀ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਸੀ। ਗਿਆਨੀ ਰਘਬੀਰ ਸਿੰਘ ਨੂੰ ਸੇਵਾ ਮੁਕਤ ਕੀਤਾ ਗਿਆ ਸੀ Akal Takht ਸਾਹਿਬ ਦੀ ਜਥੇਦਾਰੀ ਤੋਂ, ਤੇ ਜਥੇਦਾਰੀ ਤੋਂ ਲਾਂਭੇ ਕਰਨ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਦਾ ਇੱਕ ਬਿਆਨ ਸਾਹਮਣੇ ਹੈ। ਪਹਿਲੀ ਸਟੇਟਮੈਂਟ, ਪਹਿਲੀ ਪ੍ਰਤੀਕਿਰਿਆ ਇਸ ਨੂੰ ਕਿਹਾ ਜਾ ਸਕਦਾ। ਗਿਆਨੀ ਰਘਬੀਰ ਸਿੰਘ ਨੇ ਕਿਹਾ ਕਿ ਗੁਰੂ ਦੇ ਹੁਕਮ 'ਚ ਅਸੀਂ ਰਾਜ਼ੀ ਹਾਂ, ਜਿੰਨਾ ਚਿਰ ਗੁਰੂ ਦਾ ਹੁਕਮ ਸੀ ਉਨਾ ਦੇਰ ਹੀ ਅਸੀਂ ਸੇਵਾ ਕੀਤੀ।
ਕੱਲ੍ਹ ਦੇ ਘਟਨਾਕ੍ਰਮ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਕੱਲ੍ਹ ਦਾ ਘਟਨਾਕ੍ਰਮ ਜੋ ਹੋਇਆ, ਉਹ ਜਿਵੇਂ ਮੈਂ ਪਹਿਲਾਂ ਵੀ ਇੱਕ ਦਿਨ ਪ੍ਰੈਸ ਦੇ ਸਵਾਲ ਪੁੱਛਣ ਤੇ ਬੇਨਤੀ ਕੀਤੀ ਸੀ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਵਰਤਦਾ ਹੈ, ਓਨਾ ਚਿਰ ਹੀ ਆਪਾਂ ਜਿਹੜੀ ਸੇਵਾ ਕਰ ਸਕਦੇ ਹਾਂ, ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਹਾਂ, ਖੁਸ਼ ਹਾਂ ਆਪਾਂ, ਤੇ ਸ਼ੁਕਰਾਨਾ ਕਰਕੇ ਆਏ ਹਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ। ਤੇ ਬਹੁਤ ਵੱਡੀ ਇੱਕ ਜ਼ਿੰਮੇਵਾਰੀ, ਬਹੁਤ ਵੱਡੀ ਤਖਤ ਸਾਹਿਬ ਦੀ ਸੇਵਾ, ਬਹੁਤ ਵੱਡੀ ਪੰਥ ਦੀ ਸੇਵਾ, ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਨੇ, ਮੇਰੇ ਵੀਰ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਲਈ ਹੈ, ਤੇ ਸਾਡੀ ਕੀਤੀ ਹੋਈ ਸੇਵਾ ਜਿਹੜੀ ਸਤਿਗੁਰੂ ਪ੍ਰਵਾਨ ਕਰਨ, ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਏ ਆ ਕਿ ਸਤਿਗੁਰੂ ਉਹਨਾਂ ਭੁੱਲਾਂ ਦੀ ਖਿਮਾ ਬਖਸ਼ੇ।
ਹਾਂ ਸਰ, ਸਿੰਘ ਤਾਂ ਕਹਿ ਕੇ ਉਹਨਾਂ ਦੀ ਭਾਵਨਾ ਨੂੰ ਸੋਚਿਆ, ਕਿਉਂਕਿ ਇੱਕ ਤਿੰਨ ਤਖਤਾਂ ਦੇ ਜਥੇਦਾਰਾਂ ਨੂੰ ਇੱਕ ਮਹੀਨੇ ਵਿੱਚ।
ਤੇ ਸੇਵਾ ਮੁਕਤੀ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਦਾ ਪਹਿਲਾ ਬਿਆਨ, ਪਹਿਲੀ ਸਟੇਟਮੈਂਟ ਸਾਹਮਣੇ ਆਈ ਹੈ। ਨਿਊਜ਼ ਅਠਾਰਾਂ ਤੇ ਐਕਸਕਲੂਸਿਵ ਬਿਆਨ ਤੁਸੀਂ ਸੁਣ ਪਾ ਰਹੇ ਹੋ। ਗੁਰੂ ਦੇ ਹੁਕਮ 'ਚ ਅਸੀਂ
ਕੱਲ੍ਹ ਦਾ ਘਟਨਾਕ੍ਰਮ ਜੋ ਹੋਇਆ, ਉਹ ਜਿਵੇਂ ਮੈਂ ਪਹਿਲਾਂ ਵੀ ਇੱਕ ਦਿਨ ਪ੍ਰੈਸ ਦੇ ਸਵਾਲ ਪੁੱਛਣ ਤੇ ਬੇਨਤੀ ਕੀਤੀ ਸੀ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਵਰਤਦਾ ਹੈ, ਓਨਾ ਚਿਰ ਹੀ ਆਪਾਂ ਜਿਹੜੀ ਸੇਵਾ ਕਰ ਸਕਦੇ ਹਾਂ, ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਹਾਂ, ਖੁਸ਼ ਹਾਂ ਆਪਾਂ, ਤੇ ਸ਼ੁਕਰਾਨਾ ਕਰਕੇ ਆਏ ਹਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ। ਤੇ ਬਹੁਤ ਵੱਡੀ ਇੱਕ ਜ਼ਿੰਮੇਵਾਰੀ, ਬਹੁਤ ਵੱਡੀ ਤਖਤ ਸਾਹਿਬ ਦੀ ਸੇਵਾ, ਬਹੁਤ ਵੱਡੀ ਪੰਥ ਦੀ ਸੇਵਾ, ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਨੇ, ਮੇਰੇ ਵੀਰ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਲਈ ਹੈ, ਤੇ ਸਾਡੀ ਕੀਤੀ ਹੋਈ ਸੇਵਾ ਜਿਹੜੀ ਸਤਿਗੁਰੂ ਪ੍ਰਵਾਨ ਕਰਨ, ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਏ ਆ ਕਿ ਸਤਿਗੁਰੂ ਉਹਨਾਂ ਭੁੱਲਾਂ ਦੀ ਖਿਮਾ ਬਖਸ਼ੇ।
ਹਾਂ ਸਰ, ਸਿੰਘ ਤਾਂ ਕਹਿ ਕੇ ਉਹਨਾਂ ਦੀ ਭਾਵਨਾ ਨੂੰ ਸੋਚਿਆ, ਕਿਉਂਕਿ ਇੱਕ ਤਿੰਨ ਤਖਤਾਂ ਦੇ ਜਥੇਦਾਰਾਂ ਨੂੰ।
ਕੱਲ੍ਹ ਦਾ ਘਟਨਾਕ੍ਰਮ ਜੋ ਹੋਇਆ, ਉਹ ਜਿਵੇਂ ਮੈਂ ਪਹਿਲਾਂ ਵੀ ਇੱਕ ਦਿਨ ਪ੍ਰੈਸ ਦੇ ਸਵਾਲ ਪੁੱਛਣ ਤੇ ਬੇਨਤੀ ਕੀਤੀ ਸੀ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਵਰਤਦਾ ਹੈ, ਓਨਾ ਚਿਰ ਹੀ ਆਪਾਂ ਜਿਹੜੀ ਸੇਵਾ ਕਰ ਸਕਦੇ ਹਾਂ, ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਹਾਂ, ਖੁਸ਼ ਹਾਂ ਆਪਾਂ, ਤੇ ਸ਼ੁਕਰਾਨਾ ਕਰਕੇ ਆਏ ਹਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ। ਤੇ ਬਹੁਤ ਵੱਡੀ ਇੱਕ ਜ਼ਿੰਮੇਵਾਰੀ, ਬਹੁਤ ਵੱਡੀ ਤਖਤ ਸਾਹਿਬ ਦੀ ਸੇਵਾ, ਬਹੁਤ ਵੱਡੀ ਪੰਥ ਦੀ ਸੇਵਾ, ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਨੇ, ਮੇਰੇ ਵੀਰ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਲਈ ਹੈ, ਤੇ ਸਾਡੀ ਕੀਤੀ ਹੋਈ ਸੇਵਾ ਜਿਹੜੀ ਸਤਿਗੁਰੂ ਪ੍ਰਵਾਨ ਕਰਨ, ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਏ ਆ ਕਿ ਸਤਿਗੁਰੂ ਉਹਨਾਂ ਭੁੱਲਾਂ ਦੀ ਖਿਮਾ ਬਖਸ਼ੇ।
ਹਾਂ ਸਰ, ਸਿੰਘ ਤਾਂ ਕਹਿ ਕੇ ਉਹਨਾਂ ਦੀ ਭਾਵਨਾ ਨੂੰ ਸੋਚਿਆ, ਕਿਉਂਕਿ ਇੱਕ ਤਿੰਨ ਤਖਤਾਂ ਦੇ ਜਥੇਦਾਰਾਂ ਨੂੰ ਇੱਕ ਮਹੀਨੇ ਵਿੱਚ।
ਮੇਰੇ ਸਹਿਯੋਗੀ ਰਾਜੀਵ ਸ਼ਰਮਾ ਫੋਨ ਲਾਈਨ ਤੇ ਜੁੜੇ ਹੋਏ ਨੇ। ਰਾਜੀਵ, ਕੱਲ ਹੀ ਫਾਰਗ ਕੀਤਾ ਗਿਆ ਗਿਆਨੀ ਰਘਬੀਰ ਸਿੰਘ ਨੂੰ ਤੇ ਅੱਜ ਆ ਬਿਆਨ, ਕੀ ਗਿਆਨੀ ਰਘਬੀਰ ਸਿੰਘ ਨੂੰ ਪਹਿਲਾਂ ਤੋਂ ਹੀ ਇਲਮ ਸੀ ਕਿ ਆ ਕਾਰਵਾਈ ਕੀਤੀ ਜਾ ਸਕਦੀ ਹੈ? ਪਹਿਲੇ ਬਿਆਨ ਦਾ ਅਸੀਂ ਜ਼ਿਕਰ ਕਰੀਏ ਤੇ ਉਹਨਾਂ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਸੀ ਕਿ ਮੈਂ ਕੱਪੜੇ ਬੈਗ 'ਚ ਪਾਏ ਹੋਏ ਨੇ।
ਬਿਲਕੁਲ, ਕਿਉਂਕਿ ਇਹ ਜਿਹੜੀਆਂ ਸੰਭਾਵਨਾਵਾਂ ਨੇ ਪਿਛਲੇ ਲੰਬੇ ਸਮੇਂ ਤੋਂ ਹੀ ਜਾਰੀ ਸਨ ਔਰ ਇਸ ਦੇ ਜਿਹੜੇ ਸੰਕੇਤ ਨੇ ਉਹ ਗਿਆਨੀ ਰਘਬੀਰ ਸਿੰਘ ਦੇ ਕੋਲ ਵੀ ਪਹੁੰਚੇ ਸਨ, ਜਿਸ ਕਰਕੇ ਜਦੋਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ ਕਿ ਅਜਿਹੀਆਂ ਚਰਚਾਵਾਂ ਨੇ ਔਰ ਕੁਝ ਨਾਵਾਂ ਦੀ ਵੀ ਚਰਚਾ ਹੋ ਰਹੀ ਹੈ, ਤਾਂ ਉਸ ਵੇਲੇ ਵੀ ਗਿਆਨੀ ਰਘਬੀਰ ਸਿੰਘ ਵੱਲੋਂ ਦੋ ਚੀਜ਼ਾਂ ਕਹੀਆਂ ਗਈਆਂ ਸੀ, ਜਿਹੜੀ ਕਿ ਅੱਜ ਵੇ ਅੱਜ ਫੇਰ ਉਹਨਾਂ ਵੱਲੋਂ ਦੁਹਰਾਈ ਗਈ ਹੈ।
ਹੂੰ
ਉਹਨਾਂ ਦਾ ਕਹਿਣਾ ਸੀ ਕਿ ਇਹ ਸੇਵਾ ਗੁਰੂ ਸਾਹਿਬ ਨੇ ਬਖਸ਼ੀ ਔਰ ਜਦੋਂ ਤੱਕ ਗੁਰੂ ਸਾਹਿਬ ਇਹ ਸੇਵਾ ਲੈਣਗੇ ਮੈਂ ਤਨਦੇਹੀ ਦੇ ਨਾਲ ਆਪਣੀ ਜਿਹੜੀ ਸੇਵਾ ਹੈ ਉਹ ਨਿਭਾਵਾਂਗਾ। ਪਰ ਬਾਅਦ ਦੇ ਵਿੱਚ ਜਦੋਂ ਫਿਰ ਇਹ ਪੁੱਛਿਆ ਜਾਂਦਾ ਹੈ ਕਿ ਤੁਹਾਨੂੰ ਇਸ ਚੀਜ਼ ਦਾ ਜਿਸ ਤਰ੍ਹਾਂ ਚਰਚਾਵਾਂ ਨੇ, ਜੇਕਰ ਹਟਾਇਆ ਜਾਂਦਾ ਹੈ, ਕਿਸੇ ਤਰ੍ਹਾਂ ਦਾ ਕੋਈ ਨਾਰਾਜ਼ਗੀ ਜਾਂ ਕੋਈ ਰੋਸ, ਤਾਂ ਉਹਨਾਂ ਦਾ ਕਹਿਣਾ ਸੀ ਕਿ ਮੈਂ ਆਪਣਾ ਜਿਹੜਾ ਬੈਗ ਹੈ ਉਹ ਹਮੇਸ਼ਾ ਪੈਕ ਰੱਖਦਾ, ਇਸ ਕਰਕੇ ਅਜਿਹੀ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਪਰ ਜੋ ਕਾਰਵਾਈ ਕੱਲ ਕੀਤੀ ਗਈ ਉਸ ਤੋਂ ਬਾਅਦ ਪਹਿਲਾ ਬਿਆਨ ਜਿਹੜਾ ਹੈ ਉਹ ਹੁਣ ਗਿਆਨੀ ਰਘਬੀਰ ਸਿੰਘ ਦਾ ਸਾਹਮਣੇ ਆਇਆ, ਜਿਸ ਦੇ ਵਿੱਚ ਥੋੜੇ ਭਾਵੁਕ ਵੀ ਨਜ਼ਰ ਆ ਰਹੇ ਨੇ। ਪਰ ਨਾਲ ਦੀ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਗਿਆਨੀ ਰਘਬੀਰ ਸਿੰਘ ਨੂੰ ਭਾਵੇਂ ਕਿ Akal Takht ਸਾਹਿਬ ਦੇ ਜਥੇਦਾਰ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ, ਪਰ ਉਹ ਹਾਲੇ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਨੇ। ਉਹ ਵੀ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਇੱਕ ਪੰਥਕ ਜਾਂ ਧਾਰਮਿਕ ਅਹੁਦਾ ਹੈ, ਉਸ ਦੀ ਬਰਾਬਰੀ ਵੀ ਜਿਹੜੀ ਹੈ ਉਹ ਹਰ ਕੋਈ ਨਹੀਂ ਕਰ ਸਕਦਾ, ਤਾਂ ਉਹ ਉਹਨਾਂ ਦੇ ਕੋਲ ਸੇਵਾ ਹਾਲੇ ਨਿਰੰਤਰ ਜਾਰੀ ਹੈ। ਤਾਂ ਅੱਜ ਵੀ ਗਿਆਨੀ ਰਘਬੀਰ ਸਿੰਘ ਜੋ ਨੇ ਉਹ ਆਪਣੀ ਜਿਹੜੀ ਉਹਨਾਂ ਦੀ ਡਿਊਟੀ ਹੈ ਜਾਂ ਆਪਣੀ ਜਿਹੜੀ ਸੇਵਾ ਦਰਬਾਰ ਸਾਹਿਬ ਉਹ ਕਰਨ ਤੋਂ ਬਾਅਦ ਜਦੋਂ ਆਪਣੀ ਰਿਹਾਇਸ਼ ਵਾਲੇ ਪਾਸੇ ਜਾ ਰਹੇ ਸੀ, ਤਾਂ ਉੱਥੇ ਉਹਨਾਂ ਨੇ ਮੀਡੀਆ ਦੇ ਨਾਲ ਸਿਰਫ ਇੱਕੋ ਜਿਹੜਾ ਸਵਾਲ ਹੈ ਉਸ ਦਾ ਹੀ ਜਵਾਬ ਦਿੱਤਾ ਕਿ ਜੋ ਕਾਰਵਾਈ ਕੱਲ ਹੋਈ ਹੈ ਉਸ ਤੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਗੁੱਸਾ ਜਾਂ ਕੋਈ ਨਾਰਾਜ਼ਗੀ ਨਹੀਂ। ਉਹਨਾਂ ਦਾ ਕਹਿਣਾ ਸੀ ਕਿ ਮੈਂ ਖੁਸ਼ਕਿਸਮਤ ਹਾਂ ਕਿ ਮੈਂ ਵਡਭਾਗਾ ਹਾਂ ਕਿ ਮੈਨੂੰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਸਰਵਉੱਚ ਤਖਤ ਦੀ ਜਿਹੜੀ ਸੇਵਾ ਉਹ ਕਰਨ ਦਾ ਮੌਕਾ ਮਿਲਿਆ।
ਹੂੰ
ਤਾਂ ਇਹ ਪਹਿਲਾ ਬਿਆਨ ਹੈ ਗਿਆਨੀ ਰਘਬੀਰ ਸਿੰਘ ਦਾ ਕੱਲ ਦੀ ਜਿਹੜੀ ਕਾਰਵਾਈ ਉਸ ਤੋਂ ਬਾਅਦ। ਜੀ ਸਰਬਜੋਤ।
ਰਾਜੀਵ, ਪਹਿਲਾ ਬਿਆਨ, ਪਹਿਲੀ ਸਟੇਟਮੈਂਟ ਸਾਹਮਣੇ ਆਈ ਹੈ, ਹਾਲਾਂਕਿ ਇਮੋਸ਼ਨਲ ਨਜ਼ਰ ਆ ਰਹੇ ਨੇ, ਪਰ ਇਮੋਸ਼ਨਲ ਦੇ ਨਾਲ ਰਿਲੈਕਸਡ ਵੀ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੀ ਜਿੰਨੀ ਵੀ ਕੀਤੀ ਹੋਈ ਸੇਵਾ ਹੈ ਸਤਿਗੁਰ ਪ੍ਰਵਾਨ ਕਰੇ।
ਆ ਬਿਲਕੁਲ, ਕਿਉਂਕਿ ਉਹਨਾਂ ਨੇ ਬਹੁਤੀ ਜ਼ਿਆਦਾ ਗੱਲਬਾਤ ਜਿਹੜੀ ਹੈ ਉਹ ਨਹੀਂ ਕੀਤੀ।
ਹੂੰ
ਹਾਲਾਂਕਿ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਕਿਹਾ ਕਿ ਉਹਨਾਂ ਦੇ ਕੋਲ ਹਾਲੇ ਹੈੱਡ ਗ੍ਰੰਥੀ ਦੀ ਜਿਹੜੀ ਸੇਵਾ ਹੈ ਉਹ ਹਾਲੇ ਨਿਰੰਤਰ ਉਹ ਨਿਭਾ ਰਹੇ ਨੇ।
ਹੂੰ
ਜੇਕਰ ਉਹਨਾਂ ਨੂੰ ਉਸ ਸੇਵਾ ਤੋਂ ਵੀ ਮੁਕਤ ਕੀਤਾ ਜਾਂਦਾ ਤਾਂ ਫਿਰ ਹੋ ਸਕਦਾ ਕਿ ਉਹਨਾਂ ਦੀ ਜਿਹੜੀ ਨਾਰਾਜ਼ਗੀ ਹੈ ਉਹ ਖੁੱਲ੍ਹ ਕੇ ਸਾਹਮਣੇ ਆਉਂਦੀ, ਜਿਸ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਵੱਲੋਂ ਕਿਹਾ ਜਾ ਰਿਹਾ ਕਿ ਕਾਲਾ ਦਿਨ ਸੀ, ਕਿਉਂਕਿ ਉਹਨਾਂ ਦੀਆਂ ਜਿਹੜੀਆਂ ਸਾਰੀਆਂ ਸੇਵਾਵਾਂ ਨੇ ਉਹ ਖਤਮ ਕਰ ਦਿੱਤੀਆਂ ਗਈਆਂ ਨੇ।
ਹੂੰ
ਔਰ ਜੇਕਰ ਅਸੀਂ ਗੱਲ ਕਰੀਏ ਗਿਆਨੀ ਸੁਲਤਾਨ ਸਿੰਘ ਦੀ, ਤਾਂ ਉਹਨਾਂ ਨੂੰ ਵੀ ਜਥੇਦਾਰ ਦੇ ਅਹੁਦੇ ਤੋਂ ਭਾਵੇਂ ਹਟਾਇਆ ਗਿਆ, ਪਰ ਉਹ ਵੀ ਜੋ ਹੈ ਗ੍ਰੰਥੀ ਦੇ ਤੌਰ ਤੇ ਉਹ ਦਰਬਾਰ ਸਾਹਿਬ ਦੇ ਹੀ ਗ੍ਰੰਥੀ ਨੇ, ਉਹ ਸੇਵਾ ਉਹਨਾਂ ਦੀ ਨਿਰੰਤਰ ਜਾਰੀ ਰੱਖੀ ਗਈ ਹੈ। ਤਾਂ ਇਸ ਕਰਕੇ ਕਿਉਂਕਿ ਉਸ ਮਰਿਆਦਾ ਦੇ ਵਿੱਚ, ਉਸ ਦਾਇਰੇ ਦੇ ਵਿੱਚ ਜੇਕਰ ਤੁਸੀਂ ਰਹਿ ਕੇ ਸੇਵਾ ਨਿਭਾ ਰਹੇ ਹੋ ਤਾਂ ਫਿਰ ਤੁਸੀਂ ਬਹੁਤ ਹੀ ਜ਼ਿਆਦਾ ਗੱਲਬਾਤ ਜਿਹੜੀ ਹੈ ਉਹ ਨਹੀਂ ਕਰ ਸਕਦੇ।
ਹੂੰ
ਇੱਕ ਦਾਇਰੇ ਦੇ ਵਿੱਚ ਰਹਿਣਾ ਜ਼ਰੂਰੀ ਹੁੰਦਾ ਹੈ। ਤਾਂ ਉਹਨਾਂ ਦੇ ਕੋਲ ਜਿਹੜੀਆਂ ਸੇਵਾਵਾਂ ਹਾਲੇ ਮੌਜੂਦ ਨੇ, ਇਸ ਕਰਕੇ ਉਹਨਾਂ ਦਾ ਇਹੀ ਗੱਲ ਕਹਿਣੀ ਹੈ ਕਿ ਜਿਹੜੀ ਵੀ ਸੇਵਾ ਗੁਰੂ ਸਾਹਿਬ ਨੇ ਉਹਨਾਂ ਨੂੰ ਬਖਸ਼ੀ ਸੀ, ਉਹਨਾਂ ਨੇ ਬੜੀ ਤਨਦੇਹੀ ਦੇ ਨਾਲ ਨਿਭਾਈ ਔਰ ਜਿੰਨਾ ਚਿਰ ਬਖਸ਼ੀ ਸੀ ਉਸ ਦੇ ਲਈ ਉਹਨਾਂ ਨੇ ਵਾਹਿਗੁਰੂ ਦਾ ਸ਼ੁਕਰਾਨਾ ਜੋ ਹੈ ਉਹ ਕੀਤਾ। ਤਾਂ ਇਹ ਜਿਹੜੀ ਪਹਿਲੀ ਪ੍ਰਤੀਕਿਰਿਆ ਗਿਆਨੀ ਰਘਬੀਰ ਸਿੰਘ ਦੀ ਕੱਲ ਦੀ ਕਾਰਵਾਈ ਤੋਂ ਬਾਅਦ ਆਈ ਹੈ।
ਹੂੰ
ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਵੱਲੋਂ ਕੀ ਕੁਝ ਕਿਹਾ ਜਾਂਦਾ ਹੈ ਉਸ ਦੇ ਉੱਤੇ ਨਜ਼ਰ ਬਣੀ ਹੈ। ਪਰ ਫਿਲਹਾਲ ਕਿਉਂਕਿ ਕੱਲ ਤੋਂ ਹਰ ਕੋਈ ਜਾਣਨਾ ਚਾਹੁੰਦਾ ਸੀ ਕਿ ਆਖਿਰਕਾਰ ਗਿਆਨੀ ਰਘਬੀਰ ਸਿੰਘ ਦਾ ਇਸ ਪੂਰੀ ਜੋ ਵੀ ਘਟਨਾਕ੍ਰਮ ਵਾਪਰਿਆ ਉਸ ਤੇ ਉਹਨਾਂ ਦਾ ਕੀ ਰਿਐਕਸ਼ਨ ਹੈ, ਤਾਂ ਉਹਨਾਂ ਦਾ ਕਹਿਣਾ ਕਿ ਉਹ ਗੁਰੂ ਸਾਹਿਬ ਦੇ ਭਾਣੇ ਨੂੰ ਮੰਨ ਕੇ ਚੱਲਣ ਵਾਲੇ ਇਨਸਾਨ ਨੇ ਔਰ ਇਸੇ ਤਰ੍ਹਾਂ ਸੇਵਾ ਜਿਹੜੀ ਉਹ ਕਰਦੇ ਰਹਿਣਗੇ ਜੋ ਵੀ ਗੁਰੂ ਸਾਹਿਬ ਉਹਨਾਂ ਨੂੰ ਬਖਸ਼ਣਗੇ।
ਜੀ
ਜੀ।
ਜੀ ਬਹੁਤ ਬਹੁਤ ਸ਼ੁਕਰੀਆ ਰਾਜੀਵ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਤੇ ਸੇਵਾ ਮੁਕਤੀ ਤੋਂ ਬਾਅਦ ਗਿਆਨੀ ਰਘਬੀਰ ਸਿੰਘ ਦਾ ਪਹਿਲਾ ਬਿਆਨ, ਪਹਿਲੀ ਸਟੇਟਮੈਂਟ ਸਾਹਮਣੇ ਆਈ। ਹਾਲਾਂਕਿ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਕੀ ਕੁਝ ਪ੍ਰਤੀਕਰਮ ਗਿਆਨੀ ਰਘਬੀਰ ਸਿੰਘ ਦਾ ਰਹਿੰਦਾ ਹੈ, ਪਰ ਕਿਤੇ ਨਾ ਕਿਤੇ ਇਮੋਸ਼ਨਲ ਗਿਆਨੀ ਰਘਬੀਰ ਸਿੰਘ ਦਿਖੇ। ਇਸ ਗੱਲ ਦਾ ਜ਼ਿਕਰ ਕੀਤਾ ਗਿਆ ਕਿ ਗੁਰੂ ਦੇ ਹੁਕਮ 'ਚ ਅਸੀਂ ਰਾਜ਼ੀ ਹਾਂ, ਜਿੰਨਾ ਚਿਰ ਗੁਰੂ ਦਾ ਹੁਕਮ ਸੀ ਉਨੀ ਦੇਰ ਹੀ ਸੇਵਾ ਕੀਤੀ, ਇੰਨੀ ਵੱਡੀ ਜ਼ਿੰਮੇਵਾਰੀ ਨਿਭਾਈ, ਗੁਰੂ ਦਾ ਸ਼ੁਕਰਾਨਾ ਕਰਦੇ ਹਾਂ, ਭੁੱਲਾਂ ਦੀ ਖਿਮਾ ਬਖਸ਼ੇ ਅਕਾਲ ਪੁਰਖ, ਸਾਡੀ ਕੀਤੀ ਸੇਵਾ ਸਤਿਗੁਰ ਪ੍ਰਵਾਨ ਕਰਨ, ਸ਼ੁਕਰਾਨਾ ਕਰਕੇ ਮੈਂ ਆਇਆ ਹਾਂ।
ਗੁਰੂ ਹਰਗੋਬਿੰਦ ਸਾਹਿਬ ਕੱਲ੍ਹ ਦਾ ਘਟਨਾਕ੍ਰਮ ਜੋ ਹੋਇਆ, ਉਹ ਜਿਵੇਂ ਮੈਂ ਪਹਿਲਾਂ ਵੀ ਇੱਕ ਦਿਨ ਪ੍ਰੈਸ ਦੇ ਸਵਾਲ ਪੁੱਛਣ ਤੇ ਬੇਨਤੀ ਕੀਤੀ ਸੀ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਵਰਤਦਾ ਹੈ, ਓਨਾ ਚਿਰ ਹੀ ਆਪਾਂ ਜਿਹੜੀ ਸੇਵਾ ਕਰ ਸਕਦੇ ਹਾਂ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਹਾਂ, ਖੁਸ਼ ਹਾਂ ਆਪਾਂ ਤੇ ਸ਼ੁਕਰਾਨਾ ਕਰਕੇ ਆਏ ਹਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ। ਤੇ ਬਹੁਤ ਵੱਡੀ ਜ਼ਿੰਮੇਵਾਰੀ, ਬਹੁਤ ਵੱਡੀ ਤਖਤ ਸਾਹਿਬ ਦੀ ਸੇਵਾ, ਬਹੁਤ ਵੱਡੀ ਪੰਥ ਦੀ ਸੇਵਾ, ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਨੇ ਮੀਰ ਪੀਰ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੀ ਸਤਿਗੁਰੂ ਪ੍ਰਵਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਏ ਆ ਕਿ ਸਤਿਗੁਰੂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ੇ।
ਬਸ ਸਿੰਘ ਤਾਂ ਕਹਿ ਕੇ ਉਹਨਾਂ ਭਾਵਨਾ ਸੋਚਿਆ ਕਿ ਇੱਕ ਤਿੰਨ ਤਖਤਾਂ ਦੇ ਜਥੇਦਾਰਾਂ ਨੂੰ ਇੱਕ ਮਹੀਨੇ ਵਿੱਚ।
ਦੇਖੋ, ਇਹ ਚਰਚਾਵਾਂ ਤਾਂ ਹਮੇਸ਼ਾ ਚੱਲਦੀਆਂ ਨੇ, ਮੀਡੀਆ ਦੇ ਰਾਹੀਂ ਅਸੀਂ ਵੀ ਸੁਣਦੇ ਹਾਂ। ਜੇਕਰ ਸਾਡੀ ਸੇਵਾ ਸਮਾਪਤ ਹੋ ਜਾਂਦੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ, ਤੇ ਜੇ ਕਰਨੀ ਹੈ ਤੇ ਗੁਰੂ ਦੇ ਹੁਕਮ ਨਾਲ ਹੋਣੀ ਹੈ। ਇਸ ਘਰ ਵਿੱਚ ਮੈਂ ਇੱਕ ਗੱਲ ਜ਼ਰੂਰ ਮੀਡੀਆ ਦੇ ਰਾਹੀਂ ਕਹਿ ਦਿਆਂ ਕਿ ਇਸ ਘਰ ਵਿੱਚ ਦਾਅਵੇ ਨਹੀਂ ਚੱਲਦੇ, ਇਸ ਘਰ ਵਿੱਚ ਗੁਰੂ ਦੀ ਕਿਰਪਾ ਹੋਵੇ ਤਾਂ ਸੇਵਾ ਮਿਲਦੀ ਹੈ ਤੇ ਜਿੰਨਾ ਹੁਕਮ ਹੋਏਗਾ ਉਹ ਨਹੀਂ ਕਰਾਂਗੇ।
ਆਖਰੀ ਸਵਾਲ, ਕਿਸੇ ਤਰ੍ਹਾਂ ਦੀ ਕੋਈ ਚਿੰਤਾ, ਜਿਸ ਤਰ੍ਹਾਂ ਚਰਚਾਵਾਂ ਨੇ ਕਿ ਤੁਹਾਨੂੰ ਹਟਾਉਣ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਚੱਲ
ਮੈਂ ਕੱਪੜੇ ਬੈਗ 'ਚ ਪਾਏ ਹੋਏ ਨੇ, ਪਰਵਾਹ ਨਹੀਂ।
ਰਹੀਆਂ? ਧੰਨਵਾਦ।
ਦੇਖੋ, ਕੱਲ੍ਹ ਦਾ ਘਟਨਾਕ੍ਰਮ ਜੋ ਹੋਇਆ, ਉਹ ਜਿਵੇਂ ਮੈਂ ਪਹਿਲਾਂ ਵੀ ਇੱਕ ਦਿਨ ਪ੍ਰੈਸ ਦੇ ਸਵਾਲ ਪੁੱਛਣ ਤੇ ਬੇਨਤੀ ਕੀਤੀ ਸੀ ਕਿ ਜਿੰਨਾ ਚਿਰ ਗੁਰੂ ਦਾ ਹੁਕਮ ਵਰਤਦਾ ਹੈ, ਓਨਾ ਚਿਰ ਹੀ ਆਪਾਂ ਜਿਹੜੀ ਸੇਵਾ ਕਰ ਸਕਦੇ ਹਾਂ ਤੇ ਜੋ ਗੁਰੂ ਦਾ ਹੁਕਮ ਹੋਇਆ ਉਹਦੇ ਵਿੱਚ ਰਾਜੀ ਹਾਂ, ਖੁਸ਼ ਹਾਂ ਆਪਾਂ ਤੇ ਸ਼ੁਕਰਾਨਾ ਕਰਕੇ ਆਏ ਹਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦਾ। ਤੇ ਬਹੁਤ ਵੱਡੀ ਇੱਕ ਜ਼ਿੰਮੇਵਾਰੀ, ਬਹੁਤ ਵੱਡੀ ਤਖਤ ਸਾਹਿਬ ਦੀ ਸੇਵਾ, ਬਹੁਤ ਵੱਡੀ ਪੰਥ ਦੀ ਸੇਵਾ, ਜਿਵੇਂ ਗੁਰੂ ਕਲਗੀਧਰ ਪਾਤਸ਼ਾਹ ਨੇ, ਮੀਰ ਪੀਰ ਮਾਲਕ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਲਈ ਹੈ ਤੇ ਸਾਡੀ ਕੀਤੀ ਹੋਈ ਸੇਵਾ ਜਿਹੜੀ ਸਤਿਗੁਰੂ ਪ੍ਰਵਾਨ ਕਰਨ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਕੇ ਆਏ ਆ ਕਿ ਸਤਿਗੁਰੂ ਹੋਈਆਂ ਭੁੱਲਾਂ ਦੀ ਖਿਮਾ ਬਖਸ਼ੇ।
ਬਸ ਤਿੰਨ ਤਾਂ ਕਹਿ ਕੇ ਉਹਨਾਂ ਭਾਵਨਾ ਸੋਚਿਆ ਕਿ ਇੱਕ ਤਿੰਨ ਤਖਤਾਂ ਦੇ ਜਥੇਦਾਰਾਂ ਨੂੰ ਇੱਕ ਮਹੀਨੇ ਵਿੱਚ।
ਜਥੇਦਾਰ ਸਾਹਿਬ ਨੂੰ ਬਦਲ, ਇਹ ਤਾਂ ਮੈਂ ਟਵੀਟ ਕੀਤਾ ਹੈ ਕਿ ਆਦਰਨੀਆ ਇੱਕ ਪਰਿਵਾਰ ਦਾ, ਤੁਹਾਨੂੰ ਪਤਾ ਹੈ ਕਿ ਸਮੂਹ ਕਬਜ਼ਾ ਹੈਗਾ, ਜਿਹੜੇ ਉਹ ਸਮਝਦੇ ਕਿ ਸਾਡਾ ਜਨਮ ਜਮਾਂਦਰੂ ਜੰਮਦਿਆਂ ਦਾ ਹੱਕ ਸੀਗਾ। ਅਸੀਂ ਤਾਂ Akal Takht ਸਾਹਿਬ ਨੂੰ ਬਹੁਤ ਸਨਮਾਨ ਦਿੰਦੇ ਹਾਂ ਔਰ ਸਨਮਾਨ ਕਰਦੇ ਹਾਂ, ਲੇਕਿਨ ਇਸ ਤਰ੍ਹਾਂ ਦੇ ਨਾਲ ਹੀ ਆ ਜਿਹੜੀ ਲੋਕਾਂ ਦੇ ਮਨ ਦੇ ਵਿੱਚ ਦੁਬਿਧਾ ਪੈਦਾ ਹੁੰਦੀ ਹੈ ਔਰ ਲੋਕ ਆਸੇ-ਪਾਸੇ ਫਿਰ ਦੂਰ ਹੁੰਦੇ ਹੈ ਸਾਡਾ ਇਸ ਚੀਜ਼ਾਂ ਤੋਂ, ਉਹਦਾ ਕਾਰਨ ਹੀ ਇਹ ਹੈ ਕਿ ਜਦੋਂ ਪੋਲੀਟੀਕਲ ਸਿਸਟਮ ਦਾ ਪੂਰੀ ਦਖਲਅੰਦਾਜ਼ੀ ਹੋਵੇ, ਸੋ ਇਸ ਕਰਕੇ ਫਿਰ ਜਨਤਾ ਉਰੇ ਤੋਂ ਕਿਨਾਰਾ ਕਰ ਲੈਂਦੀ। ਜਥੇਦਾਰ ਸਾਹਿਬ ਨੂੰ ਬਦਲ, ਇਹ ਤਾਂ ਮੈਂ ਟਵੀਟ ਕੀਤਾ ਹੈ ਕਿ ਆਦਰਨੀਆ ਇੱਕ ਪਰਿਵਾਰ ਦਾ, ਤੁਹਾਨੂੰ ਪਤਾ ਹੈ ਕਿ ਸਮੂਹ ਕਬਜ਼ਾ ਹੈਗਾ।
ਦੁਨੀਆ ਦੇ ਵਿੱਚ ਬੈਠੇ ਹਰ ਸਿੱਖ ਦੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਆ, ਕਿਉਂਕਿ ਦੋ ਦਸੰਬਰ ਨੂੰ ਸ਼੍ਰੀ Akal Takht ਸਾਹਿਬ ਦੀ ਫਸੀਲ ਤੋਂ ਜੋ ਪੰਜ ਸਿੰਘ ਸਾਹਿਬਾਨ ਵੱਲੋਂ ਫੈਸਲੇ ਲਏ ਗਏ ਸੀਗੇ, ਜਿਸ ਦੇ ਨਾਲ ਇੱਕ ਬਹੁਤ ਵੱਡਾ ਮੈਸੇਜ ਗਿਆ ਸੀਗਾ ਸੰਸਾਰ ਦੇ ਵਿੱਚ ਬੈਠੇ ਇਕੱਲੇ ਸਿੱਖ ਨਹੀਂ, ਹਰ ਧਰਮ ਦੇ ਲੋਕਾਂ ਦੇ ਵਿੱਚ। ਲੇਕਿਨ ਪਿਛਲੇ ਢਾਈ ਮਹੀਨੇ ਦੇ ਵਿੱਚ ਜਿਹੜੀ ਸ਼੍ਰੀ Akal Takht ਸਾਹਿਬ ਦੀ ਮਰਿਆਦਾ ਬਹਾਲ ਹੋਈ ਸੀ ਦੋ ਦਸੰਬਰ ਨੂੰ, ਉਸ ਨੂੰ ਢਾਹ ਲਾਉਣ ਦੀ ਕੋਈ ਕਸਰ ਨਹੀਂ ਛੱਡੀ ਗਈ। ਪਹਿਲਾਂ ਦੋਸ਼ ਲਾ ਕੇ ਗਿਆਨੀ ਹਰਪ੍ਰੀਤ ਸਿੰਘ ਨੂੰ ਹਟਾਇਆ ਗਿਆ ਅਤੇ ਹੁਣ ਦੋਨੇ ਜਥੇਦਾਰ ਸਾਹਿਬਾਨ ਇਹ ਕਹਿ ਕੇ ਹਟਾ ਦਿੱਤੇ ਗਏ ਕਿ ਇਹ ਸੇਵਾ ਨਿਭਾਉਣ ਦੇ ਯੋਗ ਨਹੀਂ, ਕਿਉਂਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇਹ ਖਦਸ਼ਾ ਸੀ ਕਿ ਜਿਹੜੀ ਪੰਜ ਮੈਂਬਰੀ ਕਮੇਟੀ, ਪਹਿਲਾਂ ਸੱਤ ਮੈਂਬਰੀ ਬਣੀ ਸੀ, ਹੁਣ ਪੰਜ ਮੈਂਬਰੀ ਕਮੇਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਲਈ ਬਣਾਈ ਗਈ ਆ, ਕਿ ਇਸ ਇਹ ਆਉਣ ਵਾਲੇ ਸਮੇਂ ਦੇ ਵਿੱਚ ਭਰਤੀ ਨਾ ਕਰ ਸਕੇ ਅਤੇ ਕਿਵੇਂ ਨਾ ਕਿਵੇਂ ਇਸ ਭਰਤੀ ਨੂੰ ਰੋਕਿਆ ਜਾ ਸਕੇ। ਸੋ ਇਸੇ ਕਰਕੇ ਜਿਹੜੇ ਫੈਸਲੇ ਲਏ ਗਏ ਨੇ। ਸੋ ਅੱਜ ਦੇ ਸਮੇਂ ਦੇ ਵਿੱਚ ਲੋੜ ਆ ਸਾਰੀ ਸਿੱਖ ਕੌਮ ਨੂੰ ਇਕਜੁੱਟ ਹੋਣ ਦੀ, ਤਾਂ ਜੋ ਸਾਡੀਆਂ ਜਿਹੜੀਆਂ ਇਹ ਸੰਸਥਾਵਾਂ ਨੇ, ਚਾਹੇ ਸ਼੍ਰੀ Akal Takht ਸਾਹਿਬ ਹੈ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਕਿ ਜਿੱਥੇ ਇੱਕ ਪਰਿਵਾਰ ਦਾ ਕਬਜ਼ਾ ਜੋ ਉਹਨਾਂ ਨੂੰ ਸੂਟ ਕਰਦਾ, ਜੇ ਕੋਈ ਜਥੇਦਾਰ ਉਹਨਾਂ ਦੇ ਹੱਕ ਦੇ ਵਿੱਚ ਫੈਸਲਾ ਲੈਂਦਾ ਤਾਂ ਠੀਕ ਆ, ਜੇ ਨਹੀਂ ਖਿਲਾਫ ਲੈਂਦਾ ਤਾਂ ਉਹਨੂੰ ਹਟਾ ਦਿੱਤਾ ਜਾਂਦਾ।
ਸੋ ਇਸ ਲਈ ਸਾਰੀ ਸਿੱਖ ਕੌਮ ਨੂੰ ਇਕਜੁੱਟ ਹੋਣ ਦੀ ਲੋੜ ਆ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣ।
ਗਿਆਨੀ ਹਰਪ੍ਰੀਤ ਸਿੰਘ ਨੇ ਕੱਲ੍ਹ ਲੈਕਚਰ ਕੀਤਾ ਹੈ, ਦੋ ਦਿਨ ਪਹਿਲੇ ਕੀਤਾ ਹੈ, ਉਸ ਤੋਂ ਸਾਫ਼ ਪਤਾ ਲੱਗਦਾ ਪਿਆ ਸੀ ਕਿ ਇਹ ਸਿੱਖ ਕੌਮ ਦੀਆਂ ਜਿਹੜੀਆਂ ਦੁਸ਼ਮਣ ਜਮਾਤਾਂ ਹਨ, ਉਹਨਾਂ ਦੇ ਹੱਥਾਂ 'ਚ ਪੂਰੀ ਤਰ੍ਹਾਂ ਖੇਡ ਰਿਹਾ, ਪੂਰੀ ਤਰ੍ਹਾਂ। ਔਰ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਵਿੱਚ, ਸ਼੍ਰੋਮਣੀ ਕਮੇਟੀ ਨੂੰ ਕਮਜ਼ੋਰ ਕਰਨ ਵਿੱਚ, ਔਰ ਸਭ ਤੋਂ ਵੱਡੀ ਗੱਲ ਜਿਹੜੀ ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਹੈ ਸ੍ਰੀ Akal Takht ਸਾਹਿਬ, ਉਸ ਨੂੰ ਕਮਜ਼ੋਰ ਕਰਨ ਦੇ ਵਿੱਚ, ਸਿੱਖਾਂ ਦੀਆਂ ਨਜ਼ਰਾਂ 'ਚ ਗਿਰਾਉਣ ਦੀ ਵਿੱਚ, ਔਰ ਬਾਕੀ ਧਰਮਾਂ ਦੇ ਲੋਕ ਜਿਹੜੇ ਸਨ ਉਹਨਾਂ ਦੀ ਨਜ਼ਰਾਂ 'ਚ ਜੋ ਇਹਨਾਂ ਨੇ ਕੰਮ ਕੀਤੇ ਨੇ, ਉਸ ਦੇ ਨਾਲ ਇਹਨਾਂ ਮਹਾਨ ਸੰਸਥਾਵਾਂ ਨੂੰ ਬੜੀ ਸੱਟ ਲੱਗੀ ਹੈ। ਜਿਸ ਤਰ੍ਹਾਂ ਦੇ ਲਫ਼ਜ਼ ਗਿਆਨੀ ਹਰਪ੍ਰੀਤ ਸਿੰਘ ਨੇ ਵਰਤੇ ਨੇ ਪਰਸੋਂ ਕਿ ਜੋ ਹਾਲ ਸ਼ਿੰਦੇ ਦਾ ਕੀਤਾ ਹੈ, ਸ਼ਿੰਦੇ ਨੇ ਕੀਤਾ ਊਧਵ ਠਾਕਰੇ ਦਾ, ਉਹ ਹਾਲ ਅਸੀਂ ਤੁਹਾਡਾ ਕਰਾਂਗੇ। ਇਸ ਵਾਰ ਕਿਹੜੀ ਕਸਰ ਰਹਿ ਗਈ? ਇਹ ਜੇ ਉਹਦੀਆਂ ਆਪਣੇ ਤੇ ਜੋ ਤੁਹਮਤਾਂ ਲੱਗੀਆਂ, ਉਹ ਜਾਣੇ, ਉਹਦਾ ਪਰਿਵਾਰ ਜਾਣੇ।